ਅੱਜ ਅਸੀਂ ਆਏ ਹਾਂ ਜੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ। ਇਹ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਹੈ। ਇਹ ਅਸਥਾਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪ ਖਰੀਦ ਕੇ ਇੱਥੇ ਦਰਬਾਰ ਸਾਹਿਬ ਸਥਾਪਿਤ ਕੀਤਾ। ਇਸ ਸਥਾਨ ਤੇ ਮੱਸਿਆ ਤੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਯਾਨੀ ਕਿ ਮੱਸਿਆ ਤੇ ਬਹੁਤ ਰੌਣਕ ਲੱਗਦੀ ਹੈ। ਇੱਥੇ ਦੀਵਾਨ ਵੀ ਸਜਦੇ ਨੇ। ਇੱਥੋਂ ਦਾ ਸਰੋਵਰ ਸਾਰੇ ਧਾਰਮਿਕ ਸਰੋਵਰਾਂ ਦੇ ਵਿੱਚੋਂ ਵੱਡਾ ਸਰੋਵਰ ਹੈ ਤੇ ਇਸ ਸਥਾਨ ਤੇ 24 ਘੰਟੇ ਗੁਰਬਾਣੀ ਚੱਲਦੀ ਰਹਿੰਦੀ ਹੈ। ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਇੱਥੇ ਕੀਰਤਨੀ ਜਥੇ ਕੀਰਤਨ ਕਰਦੇ ਨੇ। ਰਾਤ ਨੂੰ ਸੁੱਖ ਆਸਣੋਂ ਤੋਂ ਬਾਅਦ ਸੰਗਤ ਜਿਹੜੀ ਸੇਵਾ ਕਰਦੀ ਹੈ ਤੇ ਉਹ ਵੀ ਗੁਰਬਾਣੀ ਦਾ ਜਾਪ ਨਾਲ ਨਾਲ ਕਰਦੀ ਰਹਿੰਦੀ ਹੈ। ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ।